ਅੱਜ ਦਾ ਵਿਸ਼ਾ ਵਾ ਕਿ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਕੀ ਚੁਣੌਤੀਆਂ ਨੇ, ਪੁਰਾਣੀਆਂ ਤੇ ਨਵੀਆਂ, ਤੇ ਕੀ ਉਹਨਾਂ ਦਾ ਉਹ ਸਾਹਮਣਾ ਕਰ ਸਕਣਗੇ। ਮੇਰਾ ਮੰਨਣਾ ਵਾ ਕਿ ਅਨੇਕਾਂ ਚੁਣੌਤੀਆਂ ਨੇ ਸੁਖਬੀਰ ਸਿੰਘ ਬਾਦਲ ਕੋਲ ਔਰ ਬਹੁਤ ਮੁਸ਼ਕਲ ਹੋਊਗੀ ਉਹਨਾਂ ਨੂੰ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਵਾਸਤੇ। ਪਹਿਲੋਂ ਤੇ ਬਹੁਤ ਸਾਰੇ ਪੁਰਾਣੇ ਮਸਲੇ ਨੇ, ਬੇਅਦਬੀ ਦਾ ਮਸਲਾ, ਜਿਹੜੇ ਦਾਗੀ ਅਫਸਰ ਇਹਨਾਂ ਨੇ ਲਾਏ ਸੀ ਉਹਨਾਂ ਦਾ ਮਸਲਾ ਵਗੈਰਾ ਵਗੈਰਾ, ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕੋਈ ਪ੍ਰੋਪਰ ਟਿੱਪਣੀ ਨਹੀਂ ਕੀਤੀ। ਜੇ ਉਹ ਅਕਾਲ ਤਖਤ ਦੇ ਕਹਿਣ ਦੇ ਉੱਤੇ ਦਰਬਾਰ ਸਾਹਿਬ ਦੇ ਬਾਹਰ ਬਰਛਾ ਖਲੋ ਫੜ ਕੇ ਉੱਥੇ ਖੜ੍ਹੇ ਹੋ ਗਏ ਕੁਝ ਦਿਨਾਂ ਵਾਸਤੇ ਜਾਂ ਬਹਿ ਗਏ ਉੱਥੇ ਕੁਝ ਦਿਨਾਂ ਵਾਸਤੇ, ਉਹਦੇ ਨਾਲ ਇਹ ਮਸਲੇ ਹੱਲ ਨਹੀਂ ਹੋਣੇ। ਇਹ ਮਸਲਿਆਂ ਦੇ ਉੱਪਰ ਉਹਨਾਂ ਨੂੰ he'll have to come clean, ਉਹਨਾਂ ਨੂੰ ਬਿਲਕੁਲ ਕਹਿਣਾ ਪਊਗਾ ਵੀ ਸਾਥੋਂ ਆ ਬਜਰ ਗੁਨਾਹ ਹੋਏ, ਗਲਤੀਆਂ ਹੋਈਆਂ, ਅਸੀਂ ਇਹਨਾਂ ਦੀ ਮਾਫੀ ਮੰਗਦੇ ਹਾਂ। ਪਿੰਡ ਪਿੰਡ ਜਾ ਕੇ ਉਹਨਾਂ ਨੂੰ ਪਸ਼ਚਾਤਾਪ ਕਰਨਾ ਪਊਗਾ, ਜਿਹੜਾ ਨੇ ਉਹਨਾਂ ਨੇ ਹੁਣ ਤੱਕ ਨਹੀਂ ਕੀਤਾ। ਬਹੁਤ ਸਾਰੇ ਕਾਲਰਸ ਨੇ ਇਹ ਵੀ ਗੱਲ ਕੀਤੀ ਹੈ ਕਿ ਅਕਾਲੀ ਦਲ ਦੇ ਮਗਰ ਲੋਕੀ ਪਏ ਆ, ਕਾਂਗਰਸ ਨੇ ਏਡੀਆਂ ਵੱਡੀਆਂ ਗਲਤੀਆਂ ਕੀਤੀਆਂ ਤੇ ਉਹਨਾਂ ਨੂੰ ਕਿਵੇਂ ਸੱਤਾ 'ਚ ਦੁਬਾਰਾ ਲੈ ਆਂਦਾ। ਇਹ ਬਿਲਕੁਲ ਸਹੀ ਗੱਲ ਹੈ, ਲੇਕਿਨ ਉੱਥੇ ਮਸਲਾ ਇਹ ਵੀ ਆ ਕਿ ਕਾਂਗਰਸ ਦੀਆਂ ਗਲਤੀਆਂ ਤੋਂ ਬਾਅਦ, ਕਾਂਗਰਸ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਇਸ ਕਰਕੇ ਕਈ ਲੋਕ ਉਹਨਾਂ ਨਾਲ ਅੱਜ ਵੀ ਟੁੱਟੇ ਹੋਏ ਆ। ਉਹਨਾਂ ਦੀਆਂ ਗਲਤੀਆਂ ਤੋਂ ਬਾਅਦ ਅਕਾਲੀ ਦਲ ਨੂੰ ਮਲਮ ਪੱਟੀ ਲਾਉਣ ਵਾਸਤੇ ਲਿਆਂਦਾ ਗਿਆ ਸੀ, ਲੇਕਿਨ ਉਹਨਾਂ ਨੇ ਮਲਮ ਪੱਟੀ ਲਾਉਣ ਦੀ ਬਜਾਏ ਜਿਹੜੇ ਜ਼ਖਮ ਸੀ ਉਹਨਾਂ ਨੂੰ ਖਰੀਦਿਆ ਖੁਰੇਦਿਆ। ਇਹ ਪ੍ਰੋਬਲਮ ਆ, ਇਸੇ ਕਰਕੇ ਅਕਾਲੀ ਦਲ ਦੇ ਨਾਲ ਬਹੁਤ ਵੱਡੀ ਨਾਰਾਜ਼ਗੀ ਆ। ਪੁਰਾਣੇ ਮਸਲੇ ਸੀ, ਕਈ ਅਕਾਲੀ ਦਲ ਦੇ ਆਗੂ ਜਿਹੜੇ ਨਾਰਾਜ਼ ਹੋ ਗਏ, ਕੁਝ ਜਿਹੜੇ ਅਕਾਲੀ ਦਲ ਦਾ ਦੇ ਗੁੱਟ ਸਨ ਉਹ ਉਹਨਾਂ ਤੋਂ ਅੱਗੇ ਅੱਡ ਹੋਏ ਹੋਏ ਸਨ, ਖਾਸ ਕਰਕੇ ਸਿਮਰਨਜੀਤ ਮਾਨ, ਉਹ ਗਰਮ ਦਲੀਏ ਨੇ, ਔਰ ਬਹੁਤ ਸਾਰੇ ਜਿਹੜੇ ਮਿਲੀਟੈਂਟ ਸੀ, ਖਾੜਕੂ ਸੀ, ਜਿਹੜੇ ਜਿਨ੍ਹਾਂ ਨੂੰ ਲੱਗਦਾ ਸੀ ਅਸੀਂ ਬਹੁਤ ਵੱਡਾ ਯੋਗਦਾਨ ਪਾਇਆ ਪੰਜਾਬ ਦੇ ਵਿੱਚ, ਅਸੀਂ ਬੜੀ ਵੱਡੀ ਕੁਰਬਾਨੀ ਕੀਤੀ, ਉਹ ਪਹਿਲਾਂ ਟੁੱਟੇ ਹੋਏ ਸਨ। ਉਹਨਾਂ ਦੇ ਨਾਲ ਨਾਲ ਔਰ ਉਹ ਜੋ ਟੁੱਟੇ ਹੋਏ ਹੁੰਦੇ ਆ ਤੇ ਉਹਦੇ ਨਾਲ ਵੋਟ ਡਿਵਾਈਡ ਹੋ ਜਾਂਦੀ, ਕਿਉਂਕਿ ਸਿਮਰਨਜੀਤ ਸਿੰਘ ਮਾਨ ਕਈ ਵਾਰ ਜੋ ਇਲੈਕਸ਼ਨ ਜਿੱਤਦੇ ਆ ਤੇ ਆਬਵੀਅਸਲੀ ਉਹਨਾਂ ਨੂੰ ਵੋਟ ਪੈਂਦੀ ਆ। ਲੇਕਿਨ ਹੁਣ ਹੋਰ ਵੀ ਬਹੁਤ ਸਾਰੇ ਮਸਲੇ ਅਕਾਲੀ ਦਲ ਦੇ ਅੱਗੇ ਖੜ੍ਹੇ ਹੋ ਗਏ ਆ, ਬਹੁਤ ਸਾਰੇ ਅਕਾਲੀ ਆਗੂ ਨਾਰਾਜ਼ ਨੇ। ਉਹ ਨਾਰਾਜ਼ ਧੜਿਆਂ ਨੂੰ ਹੁਣ ਇੱਕ ਤਰੀਕੇ ਨਾਲ ਅਕਾਲ ਤਖਤ ਦੀ ਮਾਨਤਾ ਵੀ ਪ੍ਰਾਪਤ ਆ। ਪੰਜ ਮੈਂਬਰੀ ਕਮੇਟੀ ਦੇ ਵਿੱਚ ਬਹੁਤ ਸਾਰੇ ਨਾਰਾਜ਼ ਆਗੂ ਨੇ ਔਰ ਉਹ ਆਪਣੀ ਨਵੀਂ ਭਰਤੀ ਕਰ ਰਹੇ ਆ। ਸੋ ਇਹ ਵੀ ਇੱਕ ਮਸਲਾ ਹੋਊਗਾ ਕਿ ਇਹਨਾਂ ਨੂੰ ਨਾਲ ਜੋੜਨਾ, ਕਿਉਂਕਿ ਇਸ ਵੇਲੇ ਜੋ ਲੱਗ ਰਿਹਾ ਵਾ ਉਹ ਨਾਲ ਨਹੀਂ ਜੁੜ ਰਹੇ, ਸੋ ਇਹਦੇ ਨਾਲ ਵੋਟ ਹੋਰ ਵੀ ਡਿਵਾਈਡ ਹੋਊਗੀ। ਇਸ ਤੋਂ ਇਲਾਵਾ ਵਾਰਿਸ ਪੰਜਾਬ ਦੇ ਹੋਰ ਜਥੇਬੰਦੀ ਅੱਗੇ ਆ ਗਈ ਹੈ। ਅੱਗੇ ਤੇ ਕੁਝ ਸਿਮਰਨਜੀਤ ਸਿੰਘ ਮਾਨ ਦੇ ਨਾਲ ਜੁੜੇ ਹੋਏ ਸਨ, ਹੁਣ ਬਹੁਤ ਸਾਰੇ ਲੋਕ ਵਾਰਿਸ ਪੰਜਾਬ ਦੇ ਜਿਹੜੇ ਆਗੂ ਨੇ ਅੰਮ੍ਰਿਤਪਾਲ, ਸਰਬਜੀਤ ਜਾਂ ਇਹਨਾਂ ਲੋਕਾਂ ਦੇ ਨਾਲ ਵੀ ਜੁੜੇ ਹੋਏ ਨੇ, ਉਹਦੇ ਨਾਲ ਵੀ ਵੋਟ ਡਿਵਾਈਡ ਹੋਊਗੀ। ਇਹਨਾਂ ਸਾਰਿਆਂ ਨੂੰ ਇਕੱਠੇ ਕਿਵੇਂ ਕਰਨਾ ਸੁਖਬੀਰ ਬਾਦਲ ਵਾਸਤੇ ਬਹੁਤ ਵੱਡੀ ਚੁਣੌਤੀ ਆ। ਔਰ ਇਹਦੇ ਨਾਲ ਨਾਲ ਸਿਰਫ ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਦਾ ਕੀ ਹੱਲ ਆ, ਉਹਨਾਂ ਦੇ ਬਾਰੇ ਕੀ ਨੀਤੀ ਹੈ, ਉਹਨਾਂ ਨੂੰ ਕਿਵੇਂ ਹੱਲ ਕਰਨਾ। ਸੋ ਇਹ ਸਾਰੀਆਂ ਚੁਣੌਤੀਆਂ ਨੇ। ਮੇਰੇ ਖਿਆਲ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਪ੍ਰੋਬਲਮਸ ਨਾਲ ਉਹ ਘਿਰੇ ਹੋਏ ਨੇ, ਉਹਨਾਂ ਵਾਸਤੇ ਇਹ ਇਹ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਕਾਫੀ ਮੁਸ਼ਕਲ ਹੋਵੇਗਾ। ਜਿੰਨਾ ਚਿਰ ਤੱਕ ਸਾਰੇ ਲੋਕਾਂ ਨੂੰ ਇਕੱਠੇ ਨਹੀਂ ਕਰਦੇ, ਉਹਨਾਂ ਵਾਸਤੇ ਅੱਗੇ ਵਧਣਾ, ਅੱਗੇ ਚੱਲਣਾ ਕਾਫੀ ਮੁਸ਼ਕਲ ਹੋਊਗਾ। ਇਹ ਮੇਰਾ ਵਿਚਾਰ ਆ।